ਉਹਨੇ ਜਦੋਂ ਉਦੋਂ ਵੀ ਕਿਹਾ ਸੀਗਾ, ਉਹਨੇ ਇਹ ਕਿਹਾ ਸੀਗਾ ਕਿ ਮੇਰੀ ਤਪੱਸਿਆ में ਕਮੀ ਰਹਿ ਗਈ, ਮੈਂ ਸਮਝਾने में ਸਫਲ ਨਹੀਂ ਹੁਆ। ਐ ਤਾਂ ਨਹੀਂ ਕਿਹਾ ਨਾ ਕਿ ਮੇਰੀ ਗਲਤੀ ਸੀ ਨਾ। ਇਹ ਕਾਹਦੀ ਜਿੱਦ ਹੈ? ਇਹ 'ਚ ਕਿਹੜੀ ਗੱਲ ਹੈ? ਕਾਨੂੰਨ ਬਣਦੇ ਨੇ, ਵਿਰੋਧ ਹੁੰਦਾ, ਕਾਨੂੰਨ ਵਾਪਸ ਲੈ ਲੈਂਦੀਆਂ ਨੇ ਗਵਰਨਮੈਂਟਾਂ, ਪੂਰੀ ਦੁਨੀਆ 'ਚ ਹੋ ਜਾਂਦਾ। ਟਰੰਪ ਨੇ ਪਹਿਲਾਂ ਕਿਹਾ ਕਿ ਐਚ ਵਨ ਬੀ ਵੀਜ਼ਾ ਜਿਹੜਾ ਉਹ ਗਲਤ ਹੈ, ਮੈਂ ਕੱਢੂ ਇੱਥੋਂ। ਜਦ ਉਹ ਕਹਿੰਦਾ, ਹੁਣ ਕਹਿੰਦਾ ਮੈਨੂੰ ਇਹ ਰਾਏ ਆਈ ਹੈ ਵੀ ਇਹ ਠੀਕ ਹੈ, ਬਦਲ ਲਿਆ ਉਹਨੇ। ਇਹ 'ਚ ਕਿਹੜੀ ਗੱਲ ਹੈ?
ਸੀਐਮ ਸਾਹਿਬ, ਕਿਤੇ ਇਹ ਤਾਂ ਨਹੀਂ ਲੱਗਦਾ ਵੀ ਪਹਿਲਾਂ ਡੇਢ ਸਾਲ ਦਾ ਪ੍ਰੋਟੈਸਟ ਹੋਇਆ, ਉਹ ਡੇਢ ਸਾਲ ਪ੍ਰੋਟੈਸਟ ਤੋਂ ਬਾਅਦ ਪੀਐਮ ਨੇ ਕਾਨੂੰਨ ਵਾਪਸ ਲਏ, ਕਿਤੇ ਹੁਣ ਉਹ ਇਸ ਗੱਲ ਤੋਂ ਤਾਂ ਨਹੀਂ ਡਰਦੇ ਵੀ ਇਹ ਮੈਸੇਜ ਚਲਾ ਜਾਊਗਾ ਕਿ ਦੁਬਾਰਾ ਵੀ ਕਿਸਾਨਾਂ ਨੇ ਦਬਾਅ ਪਾ ਕੇ ਮੋਦੀ
Sir, supreme court में तारीख पे तारीख मिल रही है। आप भी बोल रहे हैं कि काफी डिले हो रहा है कोर्ट में भी, लेकिन काफी हद तक जिम्मेदारी पंजाब पे डाली जा रही है। दूसरी तरफ बीजेपी भी बोल रही है कि आप लोग बातचीत
ਉਹੀ ਕਾਨੂੰਨਾਂ ਤੇ ਗੱਲ ਕਰ ਰਹੇ ਜੀ ਉਹ, ਕੋਈ ਦੁਬਾਰਾ ਨਵੇਂ ਕਾਨੂੰਨ ਤਾਂ ਨਹੀਂ ਉਦੋਂ ਬਾਅਦ ਬਣੇ ਹਜੇ, ਉਸੇ ਕਾਨੂੰਨਾਂ ਨੂੰ ਲਾਗੂ ਕਰਨ ਦੀ ਗੱਲ ਹੈ ਜੀ, ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਨਹੀਂ।
ਕਿਤੇ ਉਹਨੂੰ ਵੀ ਟ੍ਰੈਂਡ ਸੈੱਟ ਹੋ ਜਾਊਗਾ, ਕਿਤੇ ਇਸ ਗੱਲ ਤੋਂ ਤਾਂ ਨਹੀਂ ਕਿਤੇ?
ਉਹ ਨਪਿੰਦਰ, ਉਹੀ ਤਾਂ ਕਾਨੂੰਨ ਨੇ ਜਿਹੜੇ ਉਦੋਂ ਕਹਿਤਾ ਕਿ ਕਰ ਦਾਂਗੇ, ਕਿਸਾਨ ਆ ਗਏ, ਵਾਪਸ ਆ ਗਏ ਪੰਜਾਬ, ਠੀਕ ਇਲੈਕਸ਼ਨ ਹੋ ਗਈ ਪੰਜਾਬ 'ਚ, ਸਰਕਾਰ ਬਦਲ ਗਈ, ਜਾਂ ਉਦੋਂ ਬਾਅਦ ਸਾਰਾ ਕੁਝ ਠੀਕ ਚੱਲਦਾ ਰਿਹਾ। ਹੁਣ ਉਹੀ ਕਾਨੂੰਨ ਜਿਹੜੇ ਨੇ ਉਹਨਾਂ ਦੀ ਯਾਦਦਾਸ਼ਤੀ ਕਰਾਉਂਦੇ ਨੇ ਉਹ ਦੁਬਾਰੇ। ਉਸ ਵੇਲੇ ਅਰਜੁਨ ਮੁੰਡਾ ਸੀਗੇ, ਹੁਣ ਸ਼ਿਵਰਾਜ ਚੌਹਾਨ ਹੈ, ਸਰਕਾਰ ਸੇਮ ਪਾਰਟੀ ਦੀ ਹੈ। ਜਦੋਂ ਹੋਵੇ ਨਾ ਆ ਕੇ ਕੋਈ ਮੈਨੀਫੈਸਟੋ ਬਦਲ ਗਿਆ ਜੀ ਜਾਂ ਕੋਈ ਕੋਈ ਪਾਰਟੀ ਬਦਲ ਗਈ, ਸੈਂਟਰ 'ਚ ਸੇਮ ਸਰਕਾਰ ਹੈ ਤੇ ਪਤਾ ਵੀ ਹੈ ਸਾਰਾ ਕੁਝ। ਗੱਲਬਾਤ ਵਾਸਤੇ ਬੁਲਾਓ ਤਾਂ ਮਸਲਾ ਹੱਲ ਹੋ ਜਾਊਗਾ। ਔਰ ਇਹ ਇਹ ਕਿ ਮਤ ਸੋਚੋ ਕਿ ਤੁਸੀਂ ਇਹਨਾਂ ਨੂੰ ਆਪਸ 'ਚ ਹੀ, ਪੰਜਾਬੀਆਂ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਕਿਸਾਨਾਂ ਨੂੰ ਆਪਸ 'ਚ ਹੀ ਉਲਝਾ ਦਈਏ।
ਚਾਲੀ ਦਿਨ ਹੋ ਗਏ ਨੇ ਇਹਨਾਂ ਨੂੰ ਅੜੀਅਲ ਰਵੱਈਆ ਆਪਣਾ ਬੀਜੇਪੀ ਲੱਗਦਾ ਪਿਆ ਅਠੱਤੀ ਦਿਨ ਤੋਂ ਬਾਅਦ ਵੀ ਨਹੀਂ ਪੂਰਾ ਕਰ ਪਾ ਰਹੇ।
सर, ये बीजेपी की चाल किसानों पर है कि आम आदमी पार्टी पर?
ਡੱਲੇਵਾਲ ਸਾਹਿਬ ਡੇ ਬਾਏ ਡੇ ਖਰਾਬ ਹੋ ਰਹੀ ਤਬੀਅਤ ਹੋ ਰਹੀ ਹੈ। ਇਹਨਾਂ ਹਾਲਾਤਾਂ ਵਿੱਚ ਕੋਈ ਕਿਉਂਕਿ
ਸਾਰੀ ਜ਼ਿੰਮੇਵਾਰੀ ਬੀਜੇਪੀ ਦੀ ਹੋਊਗੀ ਜੀ।
ਰੂਪਾਨੀ ਸਾਹਿਬ ਕਹਿੰਦੇ ਆ ਜੀ ਕਿ ਮਸਲਾ ਪੰਜਾਬ ਦਾ ਹੈਗਾ, ਕੇਂਦਰ ਨਾਲ।
ਇੱਕ ਮਿੰਟ ਯਾਰ, ਇੱਕ ਮਿੰਟ।
ਪੰਜਾਬ ਦਾ ਕੀ ਹੈ ਜੀ? ਰੂਪਾਨੀ ਸਾਹਿਬ ਨੂੰ ਪੁੱਛ ਲਓ ਜੀ, ਪੰਜਾਬ ਦਾ ਕੀ ਹੈ ਜੀ? ਕਿਹੜੀ ਮੰਗ ਹੈ ਜਿਹੜੀ ਪੰਜਾਬ ਨਾਲ ਰਿਲੇਟਡ ਹੈ? ਜੇ ਪੰਜਾਬ ਨਾਲ ਰਿਲੇਟਡ ਹੁੰਦੀ, ਉਹ ਇੱਥੇ ਲੁਧਿਆਣੇ ਹੁੰਦੇ ਜਾਂ ਘਰ ਮੂਹਰੇ ਹੁੰਦੇ ਮੇਰੇ ਮੂਹਰੇ, ਉਹ ਉੱਥੇ ਖਨੌਰੀ ਤੇ ਸ਼ੰਭੂ।